ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਜਿਹੜਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਇੱਥੇ ਆਪਾਂ ਲੈ ਕੇ ਆਉਂਦੇ ਡਿਜ਼ਾਈਨਰ ਤੇ ਵਧੀਆ ਵਧੀਆ ਕੁਆਲਿਟੀ ਦੇ ਤੁਹਾਡੇ ਲਈ ਸੂਟ। ਸੂਟ ਸਾਰੇ ਬਹੁਤ ਸੋਹਣੇ ਰਹਿਣ ਵਾਲੇ ਆ। ਇਹ ਫੁੱਲ ਫਰੰਟ ਤੇ ਬਾਟਮ ਤੁਹਾਨੂੰ ਤੇ ਨਾਲ Stol ਮਿਲੇਗਾ ਬਨਾਰਸੀ ਵੀਵਿੰਗ ਦੇ ਵਿੱਚ, ਇਸ ਤਰ੍ਹਾਂ ਇਹਦਾ ਵਰਕ ਹੋਊਗਾ। ਇਹ ਸੂਟ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ। ਇਹ ਵੀ ਪਿਓਰ ਪਸ਼ਮੀਨਾ ਦੇ ਵਿੱਚ ਰਹਿਣਗੇ। 1095 ਰੁਪਏ ਦਾ ਸੂਟ ਪਏਗਾ। ਨੈਕ ਤੇ ਬਾਰਡਰ ਇਹਦੇ ਇਸ ਤਰ੍ਹਾਂ ਬਨਾਰਸੀ ਵੀਵਿੰਗ ਆਏਗੀ, ਬਾਟਮ ਪਲੇਨ ਰਹੂਗੀ ਤੇ ਜਿਹੜਾ ਇਹਦਾ Stol ਆ, ਉਹਦੇ ਉੱਪਰ ਵੀ ਬਨਾਰਸੀ ਵੀਵਿੰਗ ਮਿਲੂਗੀ ਤੁਹਾਨੂੰ। ਇਹ ਕੰਟਰਾਸਟ ਦੇ ਵਿੱਚ ਇਸ ਤਰ੍ਹਾਂ ਸੂਟ ਆਉਣਗੇ, ਬੜੇ ਸੋਹਣੇ ਲੱਗਦੇ ਇਹਨਾਂ ਦੇ ਕੰਟਰਾਸਟ ਕਲਰ ਬਹੁਤ ਹੀ ਜ਼ਿਆਦਾ ਸੋਹਣਾ। 1095 ਰੁਪਏ ਦਾ ਸੂਟ ਪਏਗਾ। ਇਹ ਪਿਓਰ ਵੈਲਵਟ ਦੇ ਵਿੱਚ ਆਣਗੇ, ਪ੍ਰਿੰਟਡ ਸ਼ਰਟ ਰਹੂਗੀ, ਵੈਲਵਟ ਦੀ ਬਾਟਮ ਰਹੂਗੀ, ਐਮਬਰਾਇਡਰੀ ਮਿਲੂ ਤੁਹਾਨੂੰ ਬਾਟਮ ਦੇ ਉੱਪਰ ਤੇ ਜਿਹੜਾ Stol ਉਹ ਵੀ ਤੁਹਾਨੂੰ ਵੈਲਵਟ ਵਿੱਚ ਮਿਲੇਗਾ। 750 ਰੁਪਏ ਦਾ ਸੂਟ ਪਏਗਾ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ, ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਇਸ ਤਰ੍ਹਾਂ ਡਿਜ਼ਾਈਨਰ ਜੀ ਲੁੱਕ ਦੇ ਵਿੱਚ ਵੈਲਵਟ ਵਾਲੇ ਸੂਟ ਆ ਜਿਹੜੇ ਉਹ ਰੈਡੀ ਕੀਤੇ ਹੋਏ ਆ। ਇਹ ਕੋਟਰਾਈ ਦੇ Printed suit ਰਹਿਣਗੇ। 1650 ਰੁਪਏ ਦਾ ਸੂਟ ਤੁਹਾਨੂੰ ਪਏਗਾ। ਆਲ ਓਵਰ ਰੀਸਟਾਕ ਕੀਤਾ ਇਹ, ਕਿਉਂਕਿ ਨਵੇਂ ਨਵੇਂ ਪ੍ਰਿੰਟ ਆਏ ਹੈ ਤੇ ਇਹਨਾਂ ਦੀ ਕਾਫੀ ਡਿਮਾਂਡ ਰਹੀ ਹੈ ਪਹਿਲਾਂ ਵੀ, ਰੀਸਟਾਕ ਹੋਇਆ ਇਹ ਸਾਰਾ ਜਿਹੜਾ ਹੈਗਾ ਸਟਾਫ। 1650 ਰੁਪਏ ਦਾ ਸੂਟ ਪਏਗਾ। ਕਲਰ ਦੇਖ ਲਓ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣੇ ਆ। ਕੋਟਰਾਈ ਵੀ ਕਾਫੀ ਡਿਮਾਂਡ ਦੇ ਵਿੱਚ ਰਹਿੰਦੀ ਹੈ ਸਰਦੀਆਂ ਦੇ ਵਿੱਚ। ਅੱਗੇ ਮੈਂ ਤੁਹਾਨੂੰ ਪਲੇਨ ਕੋਟਰਾਈ ਵੀ ਦਿਖਾਉਂਗੀ। ਕਿਸੇ ਨੇ ਵੀ ਕੋਈ ਵਰਕ ਕਰਵਾਉਣ ਲਈ ਲੈਣਾ ਜਾਂ ਪਲੇਨ ਸੂਟ ਲੈਣਾ ਤਾਂ ਉਹ ਵੀ ਤੁਸੀਂ ਦੇਖ ਲਿਓ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਸੁਪਰ ਕੁਆਲਿਟੀ ਦੇ ਵਿੱਚ ਆਲ ਓਵਰ ਪਸ਼ਮੀਨਾ ਸੂਟ ਰਹਿਣਗੇ। ਘੇਰੇ ਦੇ ਉੱਪਰ ਤੁਹਾਨੂੰ ਛੋਟੀ ਛੋਟੀ ਬੂਟੀ ਵਾਲੀ ਐਮਬਰਾਇਡਰੀ ਮਿਲੂਗੀ ਤੇ ਨਾਲ ਹਾਫ ਪਿਓਰ ਦਾ ਦੁਪੱਟਾ ਮਿਲੂਗਾ। 699 ਰੁਪਏ ਦਾ ਸੂਟ ਪਏਗਾ। ਇਹ ਵਾਲੇ ਸੂਟ ਨੇ ਜਿਹੜੇ, ਇਹਦੇ ਨਾਲ ਸ਼ਿਪਿੰਗ ਫ੍ਰੀ ਰਹੂਗੀ। ਇਹ ਮਰੀਨੋ ਵੂਲ ਦੇ ਵਿੱਚ ਆ ਗਿਆ। ਆਲ ਓਵਰ 5 ਮੀਟਰ ਸੂਟ ਮਿਲੂਗਾ ਤੁਹਾਨੂੰ ਪਸ਼ਮੀਨਾ ਦਾ, 750 ਰੁਪਏ ਦਾ, ਫ੍ਰੀ ਸ਼ਿਪਿੰਗ ਦੇ ਨਾਲ। ਲੋਵਿਸ਼ ਬ੍ਰਾਂਡ ਦਾ ਸੂਟ ਰਹੇਗਾ ਇਹ। ਇਹ ਆਲ ਓਵਰ 5 ਮੀਟਰ ਤੂਸ਼ ਦੇ ਵਿੱਚ ਰਹੇਗਾ। ਤੂਸ਼ ਸ਼ਿਮਰ ਦੇ ਵਿੱਚ ਫੈਬਰਿਕ ਹੈ ਇਹ, ਬਹੁਤ ਹੀ ਵਧੀਆ ਕੁਆਲਿਟੀ ਦਾ ਸਟਾਫ ਹੈ। 775 ਰੁਪਏ ਦਾ ਸੂਟ ਪਏਗਾ। ਇਹ ਵਾਲੇ ਸੂਟਾਂ ਦੇ ਨਾਲ ਵੀ ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਇਹ ਪਸ਼ਮੀਨਾ ਦੇ ਉੱਪਰ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਲਓ। ਬੁਟੀਕ ਸਟਾਈਲ ਐਮਬਰਾਇਡਰੀ ਰਹੂਗੀ। 1050 ਰੁਪਏ ਦਾ ਸੂਟ ਪਏਗਾ। ਇਹ ਸੂਟਾਂ ਦੇ ਨਾਲ ਵੀ ਸ਼ਿਪਿੰਗ ਫ੍ਰੀ ਰਹੂਗੀ। ਜਿਹੜੇ ਸੂਟਾਂ ਦੀ ਮੈਂ ਸ਼ਿਪਿੰਗ ਫ੍ਰੀ ਬੋਲੀ ਹੈ, ਇਹ ਵਾਲੀ ਸਿਰਫ ਪੰਜਾਬ ਦੇ ਵਿੱਚ ਰਹੂਗੀ ਤੁਹਾਨੂੰ ਸ਼ਿਪਿੰਗ ਫ੍ਰੀ। ਬਾਕੀ ਜੇ ਪੰਜਾਬ ਤੋਂ ਬਾਹਰ ਕਿਸੇ ਨੇ ਕੋਈ ਸੂਟ ਮੰਗਵਾਉਣਾ ਤਾਂ ਉਹਨਾਂ ਨੂੰ ਸ਼ਿਪਿੰਗ ਇਹਨਾਂ ਦੀ ਲੱਗੇਗੀ।
ਇਹ ਤੁਸੀਂ ਹੁਣ ਧਿਆਨ ਨਾਲ ਸੁਣ ਲਿਓ ਕਿ ਜਿਹੜੇ ਪੰਜਾਬ ਤੋਂ ਬਾਹਰ ਨੇ, ਉਹਨਾਂ ਨੂੰ ਸ਼ਿਪਿੰਗ ਲੱਗੇਗੀ। ਜਿਹੜੇ ਸੂਟਾਂ ਦੀ ਮੈਂ ਬੋਲੀ ਆ, ਸਿਰਫ ਉਹਨਾਂ ਦੀ ਸ਼ਿਪਿੰਗ ਫ੍ਰੀ ਹੈ, ਬਾਕੀਆਂ ਨਾਲ ਸ਼ਿਪਿੰਗ ਲੱਗੇਗੀ। ਇਹ Ramtex ਦੇ ਵਿੱਚ ਆ ਗਿਆ, 100% ਪਿਓਰ ਪਸ਼ਮੀਨਾ ਪ੍ਰਿੰਟਡ। ਪ੍ਰਿੰਟ ਇਹਨਾਂ ਦੀ ਬੜੀ ਸੋਹਣੀ ਹੁੰਦੀ ਹੈ, ਫਾਈਨ ਕੁਆਲਿਟੀ ਦਾ ਸੂਟ ਹੈ। ਸਿਰਫ 999 ਰੁਪਏ ਦਾ ਸੂਟ ਤੁਹਾਨੂੰ ਪਏਗਾ। ਮੈਚਿੰਗ ਸੂਟ ਆਉਣਗੇ ਇਸ ਤਰ੍ਹਾਂ। ਸ਼ਰਟ ਹੈ ਜਿਹੜੀ ਪ੍ਰਿੰਟਡ ਰਹੂਗੀ ਤੇ ਬਾਟਮ ਹੈ ਜਿਹੜੀ ਇਹਨਾਂ ਦੀ ਸੈਲਫ ਪ੍ਰਿੰਟ ਦੇ ਵਿੱਚ ਆਊ, ਕਿਸੇ ਨਾਲ ਇਹਨਾਂ ਦੇ ਵਿੱਚ ਪਲੇਨ ਦੀ ਰਹੂਗੀ। ਇਹਨਾਂ ਦਾ ਜਿਹੜਾ ਕੱਪੜਾ ਬਹੁਤ ਹੀ ਸੌਫਟ ਹੁੰਦਾ, ਤਾਂ ਤੁਸੀਂ ਇਹ ਵਾਲੇ ਸੂਟ ਆ ਜਿਹੜੇ ਲੈ ਸਕਦੇ ਹੋ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਕਰਨਾ ਕਿ ਤੁਸੀਂ ਸਕਰੀਨਸ਼ਾਟ ਲੈ ਕੇ ਇਸ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਤੇ ਮੈਸੇਜ ਕਰ ਦਿਓ, ਠੀਕ ਹੈ। ਇਹ ਕੁੱਲੂ ਪੱਟੀ ਵਾਲੇ ਸੂਟ ਆ ਗਏ, 5 ਮੀਟਰ ਦਾ ਸੂਟ ਰਹੇਗਾ, Stol ਇਹਨਾਂ ਦਾ ਨਾਲ ਹੀ ਰਹੇਗਾ। ਇਸ ਤਰ੍ਹਾਂ ਇਹਦੇ ਉੱਪਰ ਵੀਵਿੰਗ ਵਾਲੀ ਤੁਹਾਨੂੰ ਬਾਰਡਰ ਮਿਲੂਗੀ ਤੇ ਸ਼ਰਟ ਦੇ ਵਿੱਚ ਵੀ ਇਹਦੇ ਬੂਟੀ ਮਿਲੂ ਛੋਟੀ ਛੋਟੀ ਤੇ ਇਹਦੇ ਸ਼ਾਲ ਦੇ ਉੱਪਰ ਵੀ ਇਸ ਤਰ੍ਹਾਂ ਦੀ ਤੁਹਾਨੂੰ ਬਾਰਡਰ ਮਿਲੂਗੀ। 850 ਰੁਪਏ ਦਾ ਸੂਟ ਪਏਗਾ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ, ਕਿਉਂਕਿ ਕੁੱਲੂ ਪੱਟੀ ਵਾਲੇ ਸੂਟ ਨੇ ਜਿਹੜੇ ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਰਹਿੰਦੇ ਨੇ। ਇਸ ਵਾਰ ਕੁਝ ਜ਼ਿਆਦਾ ਹੀ ਟ੍ਰੈਂਡ ਦੇ ਵਿੱਚ ਨੇ, ਬਹੁਤ ਸੂਟ ਵਿਕੇ ਆ ਇਹ ਵਾਲੇ ਵੀ। ਇਹ ਕੋਟਰਾਈ ਆ ਗਈ ਪਲੇਨ। ਪਹਿਲਾਂ ਮੈਂ ਤੁਹਾਨੂੰ ਪ੍ਰਿੰਟਡ ਦਿਖਾਈ ਸੀ, ਇਹ ਪਲੇਨ ਕੋਟਰਾਈ ਦੇ ਕਲਰ ਨੇ। ਕੋਈ ਵੀ ਸੂਟ ਤੁਸੀਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ। Thank you ਜੀ।